ਅੱਛਾ, ਬਹੁਤ ਹੀ ਵਧਾਈ ਦੀ ਪਾਤਰ ਅੱਜ ਅਖਿਲ ਭਾਰਤੀਏ ਸ਼ਿਰੋਮਣੀ ਮਹਾਜਨ ਸਭਾ ਯੂਥ ਵਿੰਗ ਪੰਜਾਬ, ਜਿਨ੍ਹਾਂ ਨੇ ਅੱਜ ਨਵੀਂ ਤਰ੍ਹਾਂ ਦਾ ਉਪਰਾਲਾ ਕੀਤਾ। ਅੱਜ ਉਚੇਚੇ ਤੌਰ ਤੇ ਪੰਜਾਬ ਦੇ ਪ੍ਰਧਾਨ ਮਾਨਵ ਜੀ ਇੱਥੇ ਆਏ ਨੇ ਤੇ ਅੱਜ ਦੇ ਕਾਰਜਕ੍ਰਮ ਦੀ ਅਗਵਾਈ ਜ਼ਿਲ੍ਹਾ ਪ੍ਰਧਾਨ ਅਰਜੁਨ ਮਹਾਜਨ ਜੀ ਦੀ ਅਗਵਾਈ ਚ ਹੋ ਰਿਹਾ, ਜਿਸ 'ਚ ਜਤਿਨ ਜੀ, ਆਸ਼ੀਸ਼ ਜੀ, ਸੌਰਵ ਜੀ, ਰਜਿੰਦਰ ਜੀ, ਇਹ ਸਾਰੀ ਟੀਮ ਇਹਨਾਂ ਦੇ ਨਾਲ ਆਈ ਹੈ। ਇਹ ਇੱਕ ਨਵੀਂ ਤਰ੍ਹਾਂ ਦਾ ਇਹਨਾਂ ਨੇ ਅੱਜ ਆਪਣੇ ਵੱਲੋਂ, ਆਪਣੀ ਟੀਮ ਵੱਲੋਂ, ਇੱਕ ਤੇ ਇੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਕੁਝ ਸੀਮੈਂਟ, ਚਾਵਲ, ਡੌਗਸ ਦੇ ਲਈ ਰਸ, ਦੁੱਧ, ਇਸ ਤਰ੍ਹਾਂ ਬਹੁਤ ਸਾਰਾ ਇੱਕ ਮਿਨੀ ਟਰੱਕ ਜਿਹਾ ਭਰ ਕੇ ਲਿਆਂਦਾ, ਉਹ ਆਪਣੇ ਵੱਲੋਂ ਡੋਨੇਟ ਕੀਤਾ। ਲੇਕਿਨ ਮੈਨੂੰ ਵੀ ਇੱਥੇ ਆ ਕੇ ਪਤਾ ਲੱਗਿਆ ਵੀ ਪਿਛਲੇ 3 ਸਾਲ ਤੋਂ ਮੈਡਮ ਸੋਨੀਆ ਚੌਧਰੀ ਜਿਹੜੇ ਇਹਨੂੰ ਆਪਣੇ ਦਮ ਤੇ ਚਲਾ ਰਹੇ ਨੇ ਔਰ 600-700 ਡੌਗ ਹੈ ਜਿਹਦਾ ਇੱਥੇ ਟ੍ਰੀਟਮੈਂਟ ਵੀ ਹੁੰਦਾ, ਚਾਹੇ ਉਹਦੀ ਸਰਜਰੀ ਹੋਣੀ ਹੈ, ਚਾਹੇ ਉਹਨੂੰ ਵੈਕਸੀਨੇਸ਼ਨ ਹੋਣੀ ਹੈ। ਇਹ ਸਾਰੇ ਅਵਾਰਾ ਪਾਲਤੂ, ਅਵਾਰਾ ਜਿਹੜੇ ਕੁੱਤੇ ਗਲੀਆਂ 'ਚ ਘੁੰਮਦੇ ਆ, ਇਹ ਉਹਨਾਂ ਨੂੰ ਇੱਥੇ ਲਿਆ ਕੇ ਉਹਨਾਂ ਦੀ ਟ੍ਰੀਟਮੈਂਟ ਕਰਦੇ ਨੇ, ਉਹਨਾਂ ਨੂੰ ਫੀਡਿੰਗ ਕਰਦੇ ਨੇ। ਇਹ ਨਵੀਂ ਤਰ੍ਹਾਂ ਦਾ ਇੱਕ ਸਮਾਜ ਦੇ ਵਿੱਚ ਲੋਕਾਂ ਨੂੰ ਜੋੜਨ ਲਈ ਤੇ ਜਿਹੜੇ ਖਾਸ ਕਰ ਸਾਡੇ ਇਹਨਾਂ ਨੇ ਦੱਸਿਆ ਕਿ ਰਾਤ ਨੂੰ ਵੀ ਇਹ ਮਹੱਲਿਆਂ ਮਹੱਲਿਆਂ 'ਚ, ਗਲੀਆਂ 'ਚ ਵੀ ਜਾ ਕੇ ਸਟ੍ਰੇ ਡੌਗਸ ਨੂੰ ਫੀਡਿੰਗ ਕਰਦੇ ਨੇ, ਜਿਹੜੇ ਕਿ ਮੁਫਤ ਦੇ ਸਾਡੇ ਘਰਾਂ ਦੇ ਬਾਹਰ ਬੈਠੇ ਹੁੰਦੇ ਆ, ਮੁਫਤ ਦੇ ਚੌਕੀਦਾਰ ਟਾਈਪ ਜਿਹਨੂੰ ਕਹਿ ਲਓ ਵੀ ਗਲੀ 'ਚ ਕੋਈ ਵੀ ਨਿਕਲੇਗਾ ਤਾਂ ਇੱਕ ਤਾਂ ਅਲਰਟ ਕਰ ਦਿੰਦੇ। ਤੇ ਮੈਂ ਦੁਬਾਰਾ ਵਧਾਈ ਦੇਣਾ ਮਾਨਵ ਜੀ ਨੂੰ ਵੀ ਨਵੀਂ ਪ੍ਰਕਾਰ ਦਾ ਉਪਰਾਲਾ ਹੈ ਤੇ ਵੱਧ ਚੜ੍ਹ ਕੇ ਅੱਗੋਂ ਵੀ ਕਰੋ ਤੇ ਜਿੱਦਾਂ ਤੁਸੀਂ ਦੱਸਿਆ ਪਹਿਲੇ ਵੀ ਸਹਿਯੋਗ ਦੇ ਰਹੇ ਹੋ, ਅੱਗੋਂ ਵੀ ਦਿੰਦੇ ਰਹੋ। ਮੈਂ ਸੈਂਟਰ ਮਹਾਜਨ ਸਭਾ ਤੁਹਾਡੇ ਨਾਲ ਹੈ ਸਦਾ ਹੀ। ਧੰਨਵਾਦ। ਤੇ ਇਸ ਉਪਰਾਲੇ ਤੇ ਅਖਿਲ ਭਾਰਤੀ ਸ਼ਿਰੋਮਣੀ ਮਹਾਜਨ ਯੁਵਾ ਵਿੰਗ ਪੰਜਾਬ, ਜਿਹਦੇ ਪ੍ਰਧਾਨ ਉਚੇਚੇ ਤੌਰ ਤੇ ਮਾਨਵ ਜੀ ਸਾਡੇ ਵਿੱਚ ਆਏ ਨੇ ਤੇ ਜ਼ਿਲ੍ਹੇ ਦੀ ਟੀਮ ਅਰਜੁਨ ਜੀ, ਜਤਿਨ ਜੀ, ਆਸ਼ੀਸ਼ ਜੀ, ਸੌਰਵ ਜੀ, ਸਾਰੇ ਲੋਕ ਆਏ। ਅੱਜ ਇਹਨਾਂ ਨੇ ਇੱਕ ਨਵੀਂ ਤਰ੍ਹਾਂ ਦਾ ਉਪਰਾਲਾ ਕੀਤਾ ਹੈ। ਜਿੱਦਾਂ ਕਿ ਮਾਨਵ ਨੇ ਹੁਣੇ ਦੱਸਿਆ ਕਿ ਇਹ ਮੈਡਮ ਸੋਨੀਆ ਚੌਧਰੀ ਇੱਕ ਹੈ ਵਾਇਸਲੈਸ ਡੌਗਸ ਦਾ, ਪੈਟ ਦਾ ਇਹ ਚਲਾ ਰਹੇ ਨੇ, ਜਿੱਥੇ 600-700 ਡੌਗਸ। ਮੈਡਮ ਨੇ ਕਿ ਇਹ ਰਾਤ ਨੂੰ ਵੀ ਗਲੀਆਂ ਮੁਹੱਲਿਆਂ 'ਚ ਵੀ ਜਾ ਕੇ ਜਿਹੜੇ ਸਟ੍ਰੇ ਡੌਗਸ, ਜਿਹੜੇ ਗਲੀਆਂ 'ਚ ਅਵਾਰਾ ਕੁੱਤੇ ਨੇ, ਉਹਨਾਂ ਨੂੰ ਖਾਣਾ ਵੀ ਖਵਾਉਂਦੇ ਨੇ। ਜਿਹੜੇ ਸਾਡੇ ਸਮਾਜ ਦੇ ਵਿੱਚ ਮੁਫਤ ਦੇ ਚੌਕੀਦਾਰ ਵੀ ਕਹਿ ਸਕਦੇ ਉਹਨਾਂ ਨੂੰ। ਸਟ੍ਰੇ ਡੌਗਸ, ਕਿਸੇ ਨੇ ਉਹਦਾ ਕੋਈ ਰਖਵਾਲਾ ਨਹੀਂ ਹੁੰਦਾ, ਕੋਈ ਉਹਨੂੰ ਇੰਜੈਕਟ ਨਹੀਂ ਕਰਾਉਂਦਾ, ਕੋਈ ਉਹਦੀ ਵੈਕਸੀਨੇਸ਼ਨ ਨਹੀਂ ਕਰਾਉਂਦਾ। ਇਹ ਸਾਰੀ ਜ਼ਿੰਮੇਵਾਰੀ ਐਸ ਐਨਜੀਓ।
ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਇਆ?
ਅੱਜ ਤੋਂ 3 ਸਾਲ ਪਹਿਲਾਂ ਇਹ ਜਰਨੀ ਸਟਾਰਟ ਹੋਈ ਸੀਗੀ। ਜਦੋਂ ਕਰੋਨਾ ਦਾ ਟਾਈਮ ਸੀਗਾ, ਉਦੋਂ ਸਾਨੂੰ ਸਭ ਨੂੰ ਪਤਾ ਹੈ ਕਿ ਕਰੋਨਾ ਮਹਾਮਾਰੀ ਕਿਸ ਤਰ੍ਹਾਂ ਆਪਾਂ ਇਨਸਾਨਾਂ ਉੱਤੇ ਭਾਰੀ ਪਈ ਸੀ। ਆਪਾਂ ਕਿੰਜ ਦੁਬਕ ਕੇ ਆਪਣੇ ਘਰਾਂ 'ਚ ਬੈਠ ਗਏ ਸੀ, ਬਗੈਰ ਇਹ ਸੋਚੇ ਸਮਝੇ ਕਿ ਵਿਚਾਰੇ ਜਿਹੜੇ ਜਾਨਵਰ ਹੈ ਸੜਕਾਂ ਤੇ, ਸਾਡੇ ਕੋਲ ਤੇ ਘਰ ਹੈ, ਉਹ ਜਾਨਵਰਾਂ ਕੋਲ ਤੇ ਕੁਝ ਵੀ ਨਹੀਂ ਹੈ, ਨਾ ਉਹਨਾਂ ਕੋਲ ਖਾਣਾ, ਕਿਉਂਕਿ ਉਹ ਰੇਹੜੀਆਂ ਉੱਤੇ ਡਿਪੈਂਡੈਂਟ ਸੀਗੇ, ਆਪਣੇ ਇਨਸਾਨਾਂ ਉੱਤੇ ਡਿਪੈਂਡੈਂਟ ਸੀ। ਕੋਈ ਰੋਟੀ ਪਾ ਦਿੰਦਾ ਸੀ, ਕੋਈ ਕੁਝ। ਪਰ ਆਪਾਂ ਇਨਸਾਨਾਂ ਨੇ ਉਸ ਵਕਤ, ਸਿਰਫ ਕੁਝ ਹੀ ਇਨਸਾਨ ਹੋਣਗੇ ਜਿਨ੍ਹਾਂ ਨੇ ਸੋਚਿਆ, ਉਦੋਂ ਹਰ ਇੱਕ ਨੂੰ ਆਪਾ ਧਾਪੀ ਪਈ ਸੀਗੀ। ਮੇਰੇ ਮਨ 'ਚ ਰੱਬ ਵੱਲੋਂ ਹੀ ਆਇਆ ਕਿ ਇਹ ਜਾਨਵਰਾਂ ਨੂੰ ਮੈਂ ਜਾ ਕੇ ਦੇਖਾਂ ਕਿ ਇਹਨਾਂ ਦਾ ਕੀ ਹੋਏਗਾ। ਜਦੋਂ ਮੈਂ ਉਹ ਦੇਖਿਆ ਤੇ ਉਹਨਾਂ ਦੀ ਇੰਨੀ ਕੁ ਮਾੜੀ ਕੰਡੀਸ਼ਨ ਸੀ, ਲੋਕਾਂ ਨੇ ਆਪਣੇ ਘਰਾਂ ਦੇ ਕੁੱਤੇ ਜਿਹੜੇ ਆ ਉਹ ਬਾਹਰ ਕੱਢ ਸੁੱਟੇ ਕਿ ਇਹਦੀ ਬਿਮਾਰੀ ਕਿਤੇ ਇਹਦੇ ਕਰਕੇ ਸਾਨੂੰ ਹੋਰ ਕਰੋਨਾ ਨਾ ਹੋ ਜਾਏ, ਤੇ ਇਹਨਾਂ ਦੀ ਸਥਿਤੀ ਬੜੀ ਜ਼ਿਆਦਾ ਮਾੜੀ ਸੀਗੀ। ਉਸ ਵਕਤ ਰੱਬ ਨੇ ਮੈਨੂੰ ਇਹ ਸੋਝੀ ਪਾਈ, ਮੌਕਾ ਦਿੱਤਾ ਤੇ ਇਹ ਜਰਨੀ ਉਦੋਂ ਤੋਂ ਸਟਾਰਟ ਹੋਈ। ਉਦੋਂ ਮੈਂ 10 ਬੱਚਿਆਂ ਤੋਂ ਫੀਡਿੰਗ ਸਟਾਰਟ ਕੀਤੀ ਹੈ। ਅੱਜ ਇਹ 1500 ਬੱਚਿਆਂ ਨੂੰ ਪੂਰੇ ਸ਼ਹਿਰ 'ਚ ਜਿਹੜੀ ਇਹ ਫੀਡਿੰਗ ਸਾਡੀ ਫਾਊਂਡੇਸ਼ਨ ਵੱਲੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਸਟਰਲਾਈਜੇਸ਼ਨ ਦੇ ਕੈਂਪ ਹੈ, ਜਿਹੜੀ ਕਿ ਇੱਕ ਗਵਰਨਮੈਂਟ ਦੀ ਰਿਸਪੌਂਸਿਬਿਲਿਟੀ ਬਣਦੀ ਹੈ ਸਟਰਲਾਈਜ਼ ਕਰਵਾਉਣਾ, ਕਿਉਂਕਿ ਆਪਾਂ ਗਲੀਆਂ ਮੁਹੱਲਿਆਂ 'ਚ ਜਾਂਦੇ ਹਾਂ, ਆਪਾਂ ਦੇਖਦੇ ਹਾਂ ਕਿ ਛੋਟੇ ਛੋਟੇ ਬੱਚਿਆਂ ਦਾ ਬੁਰਾ ਹਾਲ ਹੈ। ਬੋਰੀਆਂ 'ਚ ਪਾ ਕੇ ਲੋਕੀ ਇੰਨੇ ਕੁ ਜ਼ਿਆਦਾ, ਮਤਲਬ ਮੈਂ ਕਹਿੰਦੀ ਹਾਂ ਕਿ ਇੰਨੇ ਕੁ ਘਮੰਡੀ ਨੇ, ਉਹਨਾਂ ਨੂੰ ਆਪਣੀ ਮੌਤ ਦਾ ਵੀ ਕੋਈ ਖੌਫ ਨਹੀਂ। ਉਹ ਬੋਰੀਆਂ 'ਚ ਪਾ ਕੇ ਕਦੀ ਕਿਤੇ ਸੁੱਟ ਆਉਂਦੇ ਨੇ, ਮਾਵਾਂ ਨੂੰ ਜ਼ਹਿਰ ਦੇ ਦਿੱਤਾ ਜਾਂਦਾ ਹੈ। ਜਦੋਂ ਮੈਂ ਸਾਰੀਆਂ ਚੀਜ਼ਾਂ ਦੇਖਦੀ ਹਾਂ ਤੇ ਮੈਨੂੰ ਲੱਗਦਾ ਹੈ ਕਿ ਇਹਦੀ ਜਿਹੜੀ ਸਟਰਲਾਈਜੇਸ਼ਨ ਉੱਤੇ ਜਦ ਤੱਕ ਆਪਾਂ ਫੋਕਸ ਨਹੀਂ ਕਰਾਂਗੇ, ਜਦ ਤੱਕ ਇਹਨਾਂ ਦੀ ਪੋਪੂਲੇਸ਼ਨ ਕੰਟਰੋਲ 'ਚ ਨਹੀਂ ਹੋਏਗੀ, ਇਹਨਾਂ ਦੀ ਕੋਈ ਵੈਲਿਊ ਨਹੀਂ ਪਏਗੀ। ਤੇ ਆਪਾਂ ਫੀਡਿੰਗ ਦੇ ਨਾਲ ਨਾਲ ਸਟਰਲਾਈਜੇਸ਼ਨ ਉੱਤੇ ਵੀ ਫੋਕਸ ਕਰਨੇ ਆ। ਹਰ ਰੋਜ਼ ਆਪਾਂ ਤਿੰਨ ਤੋਂ ਚਾਰ, ਇਹ ਇਨੀਸ਼ੀਏਟਿਵ ਮੈਂ ਹਫਤਾ ਪਹਿਲਾਂ ਹੀ ਲਿੱਤਾ ਹੈ। ਸਾਡੇ ਸ਼ੈਲਟਰ 'ਚ ਅੱਜ ਵੀ ਸਟਰਲਾਈਜੇਸ਼ਨ ਹੁੰਦੀ ਪਈ ਹੈ। ਤਿੰਨ ਤੋਂ ਚਾਰ ਫੀਮੇਲ ਦੀ ਜਿਹੜੀ ਸਟਰਲਾਈਜੇਸ਼ਨ ਕਰਾਉਣ ਦਾ ਆਪਾਂ ਸੋਚਿਆ ਹੈ ਤੇ ਰੱਬ ਮਿਹਰ ਕਰੇ ਤੇ ਆਪਾਂ ਇਹਨੂੰ ਜਰਨੀ ਨੂੰ, ਸਟਰਲਾਈਜੇਸ਼ਨ ਨੂੰ ਵੀ ਜਾਰੀ ਰੱਖਾਂਗੇ, ਤਾਂ ਕਿ ਆਪਣੇ ਸ਼ਹਿਰ 'ਚ ਕਮ ਸੇ ਕਮ ਆਪਾਂ ਇੱਕ ਐਗਜ਼ਾਮਪਲ ਸੈੱਟ ਕਰ ਪਾਈਏ ਕਿ ਇੱਥੇ ਆਪਾਂ ਇਹਨਾਂ ਨੂੰ ਮਾਰਾਂਗੇ ਨਹੀਂ, ਆਪਾਂ ਇਹਨਾਂ ਨੂੰ ਬੱਚਿਆਂ ਤਰ੍ਹਾਂ ਟਰੀਟ ਕਰਾਂਗੇ, ਕਿਉਂਕਿ ਇਹ ਰੱਬ ਦੇ ਬੰਦੇ ਨੇ, ਇਹ ਰੱਬ ਦੀ ਭੇਜੀਆਂ ਹੋਈਆਂ ਸਰਕਾਰਾਂ ਨੇ। ਇਹਨਾਂ ਦੀ ਜ਼ੁਬਾਨ ਨਹੀਂ ਹੈ, ਇਹ ਮੂੰਹੋਂ ਕੁਝ ਨਹੀਂ ਬੋਲਦੇ, ਪਰ ਇਹਨਾਂ ਦੀ ਜਿਹੜੀ ਆਤਮਾ ਹੈ ਉਹ ਰੱਬ ਨਾਲ ਜੁੜੀ ਹੈ। ਜਦੋਂ ਇਹ ਦੁਆਵਾਂ ਦਿੰਦੇ ਆ, ਜਦੋਂ ਇਹਨਾਂ ਨੂੰ ਆਪਾਂ ਰੋਟੀ ਪਾਈ ਦੀ ਹੈ, ਜਿਹੜੀ ਉਹ ਦੁਆ ਦਿੰਦੇ ਆ ਨਾ, ਉਹ ਕਿਤੋਂ ਵੀ ਤੁਹਾਨੂੰ ਮਤਲਬ ਮਿਲ ਨਹੀਂ ਸਕਦੀ। ਅੱਜ 3 ਸਾਲ ਹੋਏ ਇਹਨਾਂ ਦੀ ਸੇਵਾ ਕਰਦੇ ਮੈਨੂੰ। ਮੈਨੂੰ ਇਸ ਚੀਜ਼ ਦਾ ਐਕਸਪੀਰੀਅੰਸ ਹੈ। ਰੱਬ ਨੇ ਮੈਨੂੰ ਦੱਸ ਦਿੱਤਾ ਕਿ ਮੈਂ ਇਹਨਾਂ 'ਚ ਵਸਣਾ, ਨਾ ਕਿ ਮੰਦਰਾਂ 'ਚ। ਤੇ ਮੈਂ ਹਰ ਇੱਕ ਨੂੰ ਅਪੀਲ ਕਰਾਂਗੀ, ਹਰ ਇੱਕ ਦੀ ਆਪਣੀ ਆਪਣੀ ਨਿਸ਼ਚਾ ਹੈ, ਨਿਸ਼ਠਾ ਹੈ, ਜਾਓ ਮੰਦਰਾਂ 'ਚ ਵੀ, ਤੇ ਪਰ ਮੰਦਰਾਂ ਦੇ ਜਿਹੜੇ ਰੱਬ ਨੇ ਨਾ, ਅਸਲੀ ਰੱਬ, ਉਹ ਇਹਨਾਂ ਰੂਹਾਂ 'ਚ ਵਸਦੇ ਨੇ। ਇਹ ਜਦੋਂ ਜਾਣ ਜਾਓਗੇ ਨਾ, ਤੁਹਾਡੀਆਂ ਸਾਰੀਆਂ ਦੁੱਖ ਤਕਲੀਫਾਂ ਕਿੱਥੇ ਛੂ ਮੰਤਰ ਹੋ ਜਾਣਗੀਆਂ, ਉਹ ਤੁਹਾਨੂੰ ਪਤਾ ਵੀ ਨਹੀਂ ਚੱਲੇਗਾ। ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇਹਨਾਂ ਨੂੰ ਬੇਜ਼ੁਬਾਨ ਨਾ ਸਮਝੋ, ਇਹ ਰੱਬ ਦੇ ਭੇਜੇ ਹੋਏ ਬੰਦੇ ਨੇ। ਜਿਹੜਾ ਵੀ ਇਹਨਾਂ ਦੀ ਪੁੱਜ ਕੇ ਸੇਵਾ ਕਰੇਗਾ, ਰੱਬ ਉਹਨੂੰ ਜ਼ਰੂਰ ਬੋੜੇਗਾ।